ਮੈਂ ਕਿਹਾ ਤੁਹਾਨੂੰ ਖਾ ਕੇ ਵੀ ਦਿਖਾ ਦਈਏ ਕਿੱਦਾਂ ਦਾ ਬਣਿਆ। ਬਹੁਤ ਟੇਸਟੀ। ਹੈਲੋ ਫਰੈਂਡਸ, ਅੱਜ ਆਪਾਂ ਬਣਾਉਣ ਲੱਗੇ ਹੈਗੇ ਆ ਚਿਕਨ ਕੋਰਮਾ ਇੱਕ ਬਹੁਤ ਹੀ ਅਨੋਖੇ ਢੰਗ ਨਾਲ ਤੇ ਬਹੁਤ ਹੀ ਮਤਲਬ ਕਿ ਇਕੱਲੇ ਨਮਕ ਮਿਰਚ ਜੋ ਆਪਾਂ ਡੇਲੀ ਯੂਜ਼ ਕਰਦੇ ਹਾਂ। ਇਹਦੇ ਵਿੱਚ ਕੋਈ ਵੀ ਅੱਜ ਆਪਾਂ ਜ਼ਿਆਦਾ ਮਸਾਲੇ ਨਹੀਂ ਪਾਵਾਂਗੇ। ਇਹ ਦੇਖੋ, 1 ਕਿਲੋ ਮੀਟ ਚਿਕਨ ਸੀਗਾ ਤੇ ਇਹਨੂੰ ਧੋ ਕੇ ਸਵਾਰ ਕੇ ਚੰਗੀ ਤਰ੍ਹਾਂ ਤੇ ਇਹਦੇ ਵਿੱਚ ਮੈਂ ਅੱਧਾ ਕਿਲੋ ਪਿਆਜ਼ ਪਾਇਆ ਸੀ, ਉਹ ਵੀ ਮੋਟਾ ਬਰੀਕ ਕੱਟ ਕੇ, ਤੇ ਇਹਨੂੰ ਵਿੱਚ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਭੁੰਨ ਲਿਆ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਸ਼ੋਅ ਨਾ ਤਾਂ ਨਹੀਂ ਕੀਤਾ ਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ ਹੈ। ਤੇ ਇਹਨੂੰ ਹੁਣ ਬਿਲਕੁਲ ਆਪਾਂ ਹਿਲਾ ਕੇ ਦੇਖਦੇ ਹਾਂ ਵੀ ਪਿਆਜ਼ ਪਹਿਲਾਂ ਮਾੜਾ ਜਿਹਾ ਬਣ ਗਿਆ ਸੀਗਾ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਚਿਕਨ ਪਾਇਆ ਸੀ। ਦੇਖੋ, ਚਿਕਨ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈਗਾ। ਵੈਸੇ ਧੋ ਕੇ ਇਹਨੂੰ ਆਪਾਂ ਬਿਲਕੁਲ ਇਹਦਾ ਪਾਣੀ ਜਿਹੜਾ ਸੀ ਸੁਕਾਤਾ ਸੀਗਾ। ਤਾਂ ਇਹ ਹੁਣ ਜਿੰਨੀ ਦੇਰ ਇਹ ਪਾਣੀ ਸਾਰਾ ਸੁੱਕਦਾ ਨਹੀਂ ਹੈਗਾ, ਗੈਸ ਦੇਖੋ ਆਪਣੀ ਜਿਹੜੀ ਫਲੇਮ ਆ ਉਹ ਸਲੋ ਰੱਖੀ ਹੋਈ ਆ। ਤੇ ਇਹ ਆਪਾਂ ਹੁਣ ਇਹਨੂੰ ਥੋੜੀ ਜਿਹੀ ਮੀਡੀਅਮ ਕਰਾਂਗੇ। ਆ ਦੇਖੋ, ਬਸ ਇੰਨੀ ਕੁ। ਤਾਂ ਇਹਨੂੰ ਹੁਣ ਆਪਾਂ ਢੱਕ ਦਿਆਂਗੇ, ਠੀਕ ਹੈ ਜੀ। ਤੇ ਇਹਨੂੰ ਆਪਾਂ ਹੁਣ ਜਦੋਂ ਇਹ ਪਾਣੀ ਸਾਰਾ ਸੁੱਕ ਗਿਆ ਤਾਂ ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਇਹਦੇ ਵਿੱਚ ਮੈਂ ਕੜੀ ਪੱਤਾ ਪਾਤਾ ਸੀ, ਉਹ ਦੇਖੋ ਤੁਹਾਨੂੰ ਗ੍ਰੀਨ ਗ੍ਰੀਨ ਦਿਖ ਰਿਹਾ। ਕੜੀ ਪੱਤਾ ਮੈਂ ਇਹਦੇ ਨਾਲ ਹੀ ਪਾਤਾ ਸੀਗਾ। ਤੇ ਇਹਦੇ ਵਿੱਚ ਹੋਰ ਕੋਈ ਅੱਜ ਲੌਂਗ ਇਲਾਇਚੀ ਕੁਛ ਨਹੀਂ ਪਾਇਆ। ਇੱਕ ਕਸੂਰੀ ਮੇਥੀ ਪਈ ਆ। ਇਹ ਦੇਖੋ, ਨਮਕ, ਮਿਰਚ ਤੇ ਕਸ਼ਮੀਰੀ ਮਿਰਚ, ਧਨੀਆ ਪਾਊਡਰ ਤੇ ਹਲਦੀ ਤੇ ਇਹ ਨਾਲ ਹੈਗਾ ਗਰਮ ਮਸਾਲਾ ਤੇ ਇਹ ਹੈਗੀ ਆ ਟੌਪ ਸੀਕਰੇਟ ਸ਼ੱਕਰ। ਇਹ ਆਪਾਂ ਇੱਕ ਚਮਚ ਪਾਵਾਂਗੇ ਜਦੋਂ ਆਪਣਾ ਮਸਾਲਾ ਗ੍ਰੇਵੀ ਬਣ ਗਿਆ, ਠੀਕ ਹੈ ਜੀ। ਹੁਣ ਪਹਿਲਾਂ ਆਪਾਂ ਇਹਦਾ ਪਾਣੀ ਸੁੱਕਣ ਦੇਵਾਂਗੇ ਚਿਕਨ ਦਾ, ਫਿਰ ਉਸ ਤੋਂ ਬਾਅਦ ਆਪਾਂ ਅਗਲਾ ਕਾਰਜਕ੍ਰਮ ਕਰਦੇ ਹਾਂ। ਲੋ, ਆਪਾਂ ਦੇਖੀਏ ਕਿੰਨਾ ਕੁ ਪਾਣੀ ਸੁੱਕ ਗਿਆ ਤੇ ਕਿੰਨਾ ਕੁ ਹੈਗਾ। ਲੋ, ਬਿਲਕੁਲ ਡਰਾਈ ਹੋ ਗਿਆ ਜੀ। ਦੇਖੋ, ਇਹ ਮਾੜੀ ਮੋਟੀ ਸਟੀਮ ਹੀ ਹੋਊਗੀ ਵਿੱਚ, ਬਾਕੀ ਸਾਰਾ ਡਰਾਈ ਹੋ ਗਿਆ। ਤੇ ਹੁਣ ਇਹਦੇ ਵਿੱਚ ਕੀ ਕਰਾਂਗੇ ਆਪਾਂ? ਸਾਰਿਆਂ ਨੂੰ ਪਹਿਲਾਂ ਆਪਾਂ ਪਾਵਾਂਗੇ ਜਿਹੜੇ ਮਸਾਲੇ ਮੈਂ ਤੁਹਾਨੂੰ ਦਿਖਾਏ ਸੀਗੇ, ਲਾਲ ਮਿਰਚ, ਨਮਕ, ਹਲਦੀ, ਧਨੀਆ ਪਾਊਡਰ, ਗਰਮ ਮਸਾਲਾ ਤੇ ਦੇਗੀ ਮਿਰਚ। ਤੇ ਗੈਸ ਕਰਾਂਗੇ ਡਾਊਨ। ਤੇ ਇਹਨੂੰ ਆਪਾਂ ਇਹ 'ਚ ਮਿਕਸ ਕਰਾਂਗੇ ਤੇ ਨਾਲ ਹੀ ਆਪਾਂ ਇਹ ਵਾਲੀ ਕਸੂਰੀ ਮੇਥੀ ਇਹਨੂੰ ਥੋੜਾ ਮਲ ਕੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਇਹਨੂੰ ਇਸ ਤਰ੍ਹਾਂ ਹਿਲਾਵਾਂਗੇ ਚੰਗੀ ਤਰ੍ਹਾਂ।
ਕਿਉਂਕਿ ਗੈਸ ਆ ਜਿਹੜੀ ਆਪਣੀ ਡਾਊਨ ਆ। ਜਦੋਂ ਆਪਾਂ ਮਸਾਲੇ ਕੋਈ ਵੀ ਪਾਉਣੇ ਆ, ਪਾਣੀ ਆਪਾਂ ਇਹਦੇ 'ਚ ਪਹਿਲਾਂ ਤਾਂ ਨਹੀਂ ਪਾਇਆ ਕਿਉਂਕਿ ਇਹਦੇ ਵਿੱਚ ਪਹਿਲਾਂ ਹੀ ਆਲਰੇਡੀ ਸਟੀਮ ਹੈਗੀ ਆ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਮਿਕਸ ਕਰਕੇ, ਆਹ ਲਓ, ਸਾਰੇ ਮਸਾਲੇ ਵਿੱਚ ਜਿਹੜੇ ਹੈਗੇ ਆ ਉਹ ਮਿਕਸ ਹੋ ਗਏ। ਇਹਨੂੰ ਹੁਣ ਆਪਾਂ ਬਿਲਕੁਲ ਲੋ ਫਲੇਮ ਦੇ ਉੱਤੇ ਢਕਾਂਗੇ। ਇਹਨੂੰ ਢੱਕ, ਕਿਉਂਕਿ ਚਿਕਨ ਕੋਰਮੇ ਬਹੁਤ ਅਲੱਗ-ਅਲੱਗ ਤਰ੍ਹਾਂ ਨਾਲ ਬਣਦੇ ਆ, ਤਾਂ ਮੈਂ ਆਪਣੇ ਸਟਾਈਲ ਨਾਲ ਬਣਾਉਣ ਲੱਗੀ ਆ ਤੇ ਮੈਂ ਕਿਹਾ ਚਲੋ ਤੁਹਾਨੂੰ ਸ਼ਾਇਦ ਪਸੰਦ ਆ ਜੇ, ਤਾਂ ਤੁਸੀਂ ਵੀ ਰੈਸਪੀ ਕਦੇ ਨਾ ਕਦੇ ਟਰਾਈ ਕਰ ਸਕਦੇ ਆ। ਤੇ ਇਹਨੂੰ ਹੁਣ ਆਪਾਂ 5 ਮਿੰਟ ਲੋ ਫਲੇਮ ਦੇ ਉੱਤੇ ਰੱਖਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਫਿਰ ਮਿਲਦੇ ਹਾਂ। ਦੇਖੀਏ, 5 ਮਿੰਟ ਹੋ ਗਏ ਆ। ਕਿੰਨਾ ਵਧੀਆ ਸਾਰਾ ਆਇਲ ਆ ਜਿਹੜਾ ਉਹਨੇ ਕੜਾਹੀ ਨੇ ਵੀ ਛੱਡਤਾ, ਸਬਜ਼ੀ ਨੇ ਵੀ ਛੱਡਤਾ। ਤੇ ਇਹਦੇ ਵਿੱਚ ਹੁਣ ਆਪਾਂ ਜਿਹੜਾ ਇੱਕ ਸੀਕ੍ਰੇਟ ਪਾਵਾਂਗੇ, ਉਹ ਇਹ ਆ, 1 ਸਪੂਨ ਸ਼ੱਕਰ, ਜਿਹੜਾ ਕਿ ਇਹ ਮੇਰਾ ਸੀਕ੍ਰੇਟ ਹੈਗਾ। ਤੇ ਇਹਨੂੰ ਹੁਣ ਆਪਾਂ ਸਾਰੇ ਨੂੰ ਵਿੱਚ ਹਿਲਾਉਣਾ, ਚੰਗੀ ਤਰ੍ਹਾਂ ਹਿਲਾਉਣਾ ਇਹਨੂੰ, ਤਾਂ ਕਿ ਜਿਹੜੇ ਮਸਾਲੇ ਹੈਗੇ ਉਹ ਚੰਗੀ ਤਰ੍ਹਾਂ ਵਿੱਚ ਇਹਦੇ ਐਡ ਹੋ ਜਾਣ। ਜੇ ਆਪਾਂ ਇਹੀ ਚੀਜ਼ ਸਕਿਪ ਕਰਤੀ ਤਾਂ ਫਿਰ ਵੀਡੀਓ ਬਣਾਉਣ ਦਾ ਫਾਇਦਾ ਕੋਈ ਨਹੀਂ, ਹੈ ਨਾ? ਕਈ ਕਹਿ ਦਿੰਦੇ ਵੀ ਬੋਰ ਹੋ ਗਏ, ਬਸ ਹਿਲਾਤੀ ਸਬਜ਼ੀ, ਦੇਖ ਲਈ, ਹੈ ਨਾ? ਲਓ, ਇਹਨੂੰ ਹੁਣ ਆਪਾਂ 5 ਮਿੰਟ ਵਾਸਤੇ ਹੋਰ ਰੱਖਾਂਗੇ ਸਲੋ, ਮਤਲਬ ਫਲੇਮ ਦੇ ਉੱਪਰ ਹੀ। 5 ਮਿੰਟ ਬਾਅਦ ਆਪਾਂ ਦੇਖਦੇ ਹਾਂ। 5 ਮਿੰਟ ਹੋ ਗਏ, ਦੇਖੀਏ। ਵਾਓ, ਦੇਖੋ ਤੁਸੀਂ, ਰੈਸਟੋਰੈਂਟ ਨਾਲੋਂ ਵੀ ਜ਼ਿਆਦਾ ਵਧੀਆ ਤੁਹਾਨੂੰ ਦਿਖ ਰਿਹਾ ਹੋਣਾ। ਕੋਈ ਐਕਸਟਰਾ ਮਸਾਲੇ ਨਹੀਂ, ਕੋਈ ਪਿਆਜ਼ ਨਹੀਂ ਗ੍ਰਾਈਂਡ ਕੀਤਾ, ਕੋਈ ਟਮਾਟਰ ਨਹੀਂ ਪਾਏ ਵਿੱਚ, ਕੋਈ ਕੁਛ ਨਹੀਂ ਪਾਇਆ, ਖਾਲੀ ਨਮਕ ਮਿਰਚ। ਢੰਗ ਹੋਣਾ ਚਾਹੀਦਾ, ਸਬਜ਼ੀ ਦਾ ਕਲਰ ਜਿਹੋ ਜਿਹਾ ਮਰਜ਼ੀ ਬਣਾ ਲਓ। ਦੇਖੋ, ਤਾਂ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਤੁਸੀਂ ਸਬਜ਼ੀ ਦੇ ਅਕੋਰਡਿੰਗ ਤੇ ਆਪਣੇ ਅਕੋਰਡਿੰਗ ਪਾਉਣਾ। ਇਹਨੂੰ ਥੋੜ੍ਹਾ ਜਿਹਾ ਮਿਕਸ ਕਰਕੇ ਦੇਖਦੇ ਆਪਾਂ, ਕਿਉਂਕਿ ਸਬਜ਼ੀ ਤਾਂ ਆਪਣੀ ਆਲਮੋਸਟ ਬਣ ਚੁੱਕੀ ਆ। ਆ ਦੇਖੋ, ਤਾਂ ਇਹਨੂੰ ਹੁਣ ਆਪਾਂ ਕੋਈ ਜ਼ਿਆਦਾ ਕੋਈ ਕੁੱਕਰ 'ਚ ਨਹੀਂ ਬਣਾਉਣ ਦੀ ਲੋੜ ਇਹਨੂੰ। ਇਹਨੂੰ ਤੁਸੀਂ ਇੱਦਾਂ ਬਣਾ ਲਓ, ਠੀਕ ਆ ਜੀ। ਥੋੜ੍ਹਾ ਜਿਹਾ ਪਾਣੀ ਆਪਾਂ ਬਸ ਇੰਨਾ ਕੁ ਰੱਖਣਾ, ਜ਼ਿਆਦਾ ਨਹੀਂ। ਤੁਹਾਡੀ ਸਬਜ਼ੀ ਜਿਹੜੀ ਵਿੱਚ ਇਹਦੇ ਇੱਦਾਂ ਬਾਹਲੀ ਡੁੱਬੀ ਨਹੀਂ ਹੋਣੀ ਚਾਹੀਦੀ। ਲਓ, ਇਹਨੂੰ ਹੁਣ ਆਪਾਂ ਢੱਕ ਦਿਆਂਗੇ। ਤਾਂ ਇਹਨੂੰ ਆਪਾਂ 10 ਮਿੰਟ ਵਾਸਤੇ ਕੁੱਕ ਹੋਣ ਦੇਵਾਂਗੇ। 10 ਮਿੰਟਾਂ ਬਾਅਦ ਆਪਾਂ ਦੇਖਦੇ ਹਾਂ। ਲਓ ਜੀ, 10 ਮਿੰਟ ਹੋ ਗਏ ਤੇ ਆਪਾਂ ਵੇਖੀਏ ਸਬਜ਼ੀ ਕੀ ਰੰਗ ਲਿਆਈ ਹੈ। Wow, it's a wonderful! ਕਿੰਨਾ ਸੋਹਣਾ ਕਲਰ ਦੇਖੋ ਬਣ ਗਿਆ। Very good. ਤੇ ਇਹਨੂੰ ਆਪਾਂ ਤੋੜ ਕੇ ਦੇਖਦੇ ਹਾਂ। ਆ ਦੇਖੋ, ਤੋੜ ਕੇ ਦੇਖਦੇ ਆਪਾਂ ਚਿਕਨ ਦੀ ਜਿਹੜੀ ਲੈਗ ਹੈਗੀ ਆ। ਆ ਲਓ ਜੀ, ਪੂਰਾ ਇਹ ਟੁੱਟਦਾ ਜਾਂਦਾ। ਆ ਦੇਖੋ, ਜਿਹੜਾ ਮਰਜ਼ੀ ਪੀਸ ਤੁਸੀਂ ਤੋੜ ਲਓ, ਆ ਟੁੱਟ ਗਿਆ। ਹੁਣ ਇਹਨੂੰ ਆਪਾਂ ਕੀ ਕਰਾਂਗੇ? ਗੈਸ ਕਰਾਂਗੇ ਬੰਦ। ਤਾਂ ਇਹਨੂੰ ਆਪਾਂ 10 ਮਿੰਟ ਰੈਸਟ ਕਰਨ ਦੇਵਾਂਗੇ। ਗੈਸ ਆਪਣੀ ਬੰਦ ਆ ਤੇ ਇਹਨੂੰ ਆਪਾਂ ਹੁਣ 10 ਮਿੰਟ ਰੈਸਟ ਕਰਾਂਗੇ। ਆ ਦੇਖੋ, ਹਲੋ, ਗੈਸ ਬੰਦ ਹੋ ਗਈ। ਤਾਂ ਹੁਣ ਇਹ 10 ਮਿੰਟ ਇਹਨੂੰ ਆਪਾਂ ਇਦਾਂ ਹੀ ਛੱਡਾਂਗੇ ਤੇ 10 ਮਿੰਟਾਂ ਬਾਅਦ ਦੇਖਦੇ ਹਾਂ ਆਪਾਂ। ਲਓ ਜੀ, ਆਪਾਂ 10 ਮਿੰਟ ਹੋ ਗਏ, ਸਟੀਮ ਦੇਣ ਵਾਸਤੇ ਸਬਜ਼ੀ ਰੱਖੀ ਸੀਗੀ ਤੇ ਢੱਕਣ ਲਾਈਏ। ਅਰੇ ਵਾਹ, ਕੀ ਬਾਤ ਹੈ! ਬਹੁਤ ਹੀ ਸੋਹਣਾ ਤੇ ਕਲਰਫੁਲ ਆਪਣਾ ਬਣਿਆ ਚਿਕਨ ਕੋਰਮਾ। ਤਾਂ ਤੁਸੀਂ ਵੀ ਬਣਾਇਓ ਪਲੀਜ਼ ਤੇ ਬਣਾ ਕੇ ਜ਼ਰੂਰ ਖਾਇਓ ਇਸ ਤਰ੍ਹਾਂ ਦਾ, ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਮੇਰੇ ਚੈਨਲ ਨੂੰ। Thank you so much. ਲਓ ਜੀ, ਰੋਟੀ ਰੈਡੀ, ਫੁਲਕੇ ਬਣ ਗਏ ਤੇ ਨਾਲ ਆਪਣਾ ਚਿਕਨ ਕੋਰਮਾ ਰੈਡੀ। ਤੁਸੀਂ ਰਾਈਸ ਵੀ ਖਾ ਸਕਦੇ ਆ ਤੇ ਫੁਲਕੇ ਵੀ ਖਾ ਸਕਦੇ ਆ, ਐਜ਼ you like, ਕੱਲਾ ਵੀ ਖਾ ਸਕਦੇ ਆ। Thank you so much, all the best.